ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, 1 ਫਰਵਰੀ 2024 ਤੋਂ ਨਵੇਂ ਨਿਯਮ ਲਾਗੂ। ਪੂਰੇ ਦੇਸ਼ ਵਿੱਚ 6 ਨਵੇਂ ਨਿਯਮ ਲਾਗੂ ਕੀਤੇ ਗਏ ਆ। ਕਿਹੜੇ-ਕਿਹੜੇ ਨਵੇਂ ਨਿਯਮ ਲਾਗੂ ਕੀਤੇ ਗਏ ਆ, ਜਿਸ ਦੇ ਵਿੱਚ ਫਾਸਟੈਗ, IMPS, NPS, LPG, petrol ਅਤੇ ਹੋਰ ਕੁਝ ਨਵੇਂ ਨਿਯਮ ਆ। ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਚਲੋ ਲੈ ਕੇ ਚੱਲਦੇ ਹਾਂ ਅੱਜ ਦੀ ਵੱਡੀ ਖਬਰ ਦੇ ਉੱਪਰ। ਪਹਿਲੇ ਨੰਬਰ ਤੇ NPS ਅੰਕਸ਼ ਨਿਕਾਸੀ ਦੇ ਨਿਯਮ। ਪ੍ਰੋਫਿਟ ਦੇ ਅੰਕਸ਼ ਨਿਕਾਸੀ ਦੀ ਸਹੂਲਤ ਅਤੇ ਕਾਨੂੰਨ ਦੀ ਪਾਲਣਾ ਦੀ ਗਰੰਟੀ ਦੇਣ ਲਈ 12 ਜਨਵਰੀ 2024 ਨੂੰ ਇੱਕ ਮਾਸਟਰ ਸਰਕੂਲਰ ਜਾਰੀ ਕੀਤਾ ਗਿਆ ਹੈ। ਇਹ 1 ਫਰਵਰੀ ਤੋਂ ਲਾਗੂ ਹੋਵੇਗਾ। NPS ਖਾਤਾ ਧਾਰਕ ਆਪਣੇ ਵਿਅਕਤੀਗਤ ਪੈਨਸ਼ਨ ਖਾਤੇ ਦੇ ਯੋਗਦਾਨ ਦਾ 25% ਤੱਕ ਕਢਵਾ ਸਕਦੇ ਹਨ। ਵਿਡਰਾਅਲ ਦੀ ਬੇਨਤੀ ਪ੍ਰਾਪਤ ਹੋਣ ਤੇ ਸਰਕਾਰੀ ਨੋਡਲ ਦਫ਼ਤਰ ਪ੍ਰਾਪਤਕਰਤਾ ਨੂੰ ਨਿਯਮ ਕਰੇਗਾ। ਕਰੈਕਟ ਤਸਦੀਕ ਤੋਂ ਬਾਅਦ ਹੀ ਅੰਕਸ਼ ਕਢਵਾਈ ਦੀ ਬੇਨਤੀ ਤੇ ਕਾਰਵਾਈ ਕਰੇਗਾ। ਸੈਕਿੰਡ ਨੰਬਰ ਤੇ ਜੋ ਨਿਯਮ ਹੈ, IMPS ਦੇ ਬਦਲਾਅ ਜਾਣਗੇ ਨਿਯਮ। ਹੁਣ 1 ਫਰਵਰੀ ਤੋਂ ਤੁਸੀਂ ਲਾਭਪਾਤਰੀ ਦਾ ਨਾਮ ਸ਼ਾਮਲ ਕੀਤੇ ਬਿਨਾਂ 5 ਲੱਖ ਰੁਪਏ ਤੱਕ ਦੇ ਫੰਡ ਸਿੱਧਾ ਆਪਣੇ ਬੈਂਕ ਖਾਤੇ ਟ੍ਰਾਂਸਫਰ ਕਰ ਸਕਦੇ ਹੋ। NPS ਵੱਲੋਂ ਪਿਛਲੇ ਸਾਲ 31 ਅਕਤੂਬਰ ਨੂੰ ਇੱਕ ਸਰਕਲ ਜਾਰੀ ਕੀਤਾ ਗਿਆ ਸੀ। ਹੁਣ ਤੁਸੀਂ ਸਿਰਫ ਲਾਭਪਾਤਰੀ ਦਾ ਫੋਨ ਨੰਬਰ ਅਤੇ ਬੈਂਕ ਖਾਤੇ ਦਾ ਨਾਮ ਦਰਜ ਕਰਕੇ ਪੈਸੇ ਭੇਜ ਸਕਦੇ ਹੋ। ਤੀਸਰੇ ਨੰਬਰ ਤੇ ਨਿਯਮ ਹੈ SBI home loan. SBI ਵੱਲੋਂ ਇੱਕ ਵਿਸ਼ੇਸ਼ ਹੋਮ ਲੋਨ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਤਹਿਤ ਬੈਂਕ ਦੇ ਗ੍ਰਾਹਕ 65 BPS ਤੱਕ ਹੋਮ ਲੋਨ ਤੇ ਛੋਟ ਪ੍ਰਾਪਤ ਕਰ ਸਕਦੇ ਹਨ। ਪ੍ਰੋਸੈਸਿੰਗ ਫੀਸ ਅਤੇ ਹੋਮ ਲੋਨ ਤੇ ਰਿਆਇਤ ਦੀ ਆਖਰੀ ਮਿਤੀ 31 ਜਨਵਰੀ 2024 ਹੈ। ਇਹ ਛੋਟ ਸਾਰੇ ਹੋਮ ਲੋਨ ਲਈ ਵੈਧ ਹੈ। ਚੌਥੇ ਨੰਬਰ ਤੇ ਨਿਯਮ ਹੈ ਪੰਜਾਬ ਐਂਡ ਸਿੰਧ ਵਿਸ਼ੇਸ਼ FC। Punjab and Sind bank ਦੇ ਗ੍ਰਾਹਕ 31 ਜਨਵਰੀ 2024 ਤੱਕ ਧਨ ਲਕਸ਼ਮੀ 444 ਦਿਨ ਐਫੀਡੇਵਿਟ ਦੀ ਸੁਵਿਧਾ ਦਾ ਲਾਭ ਲੈ ਸਕਦੇ ਹਨ। ਅਗਲਾ ਨਿਯਮ ਹੈ ਜੀ ਫਾਸਟੈਗ KYC ਦੇ ਸਬੰਧ ਵਿੱਚ। National Highway Authority of Indians ਨੇ ਕਿਹਾ ਕਿ ਉਹ ਫਾਸਟੈਗ ਨੂੰ ਬੇਨ ਜਾਂ ਬਲੈਕਲਿਸਟ ਕਰ ਦੇਣਗੇ ਜਿਨ੍ਹਾਂ ਦੀ KYC ਪੂਰੀ ਨਹੀਂ ਹੋਈ ਹੈ। ਫਾਸਟੈਗ KYC ਨੂੰ ਅਪਡੇਟ ਕਰਨ ਦੀ ਆਖਰੀ ਮਿਤੀ 31 ਜਨਵਰੀ 2024 ਹੈ, ਜਿਸ ਤੋਂ ਪਹਿਲਾਂ ਪਹਿਲਾਂ ਜਿਹੜੇ ਲੋਕਾਂ ਦੇ ਗੱਡੀਆਂ ਦੇ ਵਹੀਕਲ ਦੇ ਉੱਪਰ ਫਾਸਟੈਗ ਲੱਗੇ ਆ, ਉਹਨਾਂ ਦੀ ਪੂਰੀ KYC complete ਕਰੋ। ਇਹ KYC ਤੁਸੀਂ ਆਪਣੀ ਫਾਸਟੈਗ ਐਪਲੀਕੇਸ਼ਨ ਤੇ ਜਾ ਕੇ ਕਰ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣਾ ਆਧਾਰ ਕਾਰਡ ਨੰਬਰ ਫਿਲ ਕਰੋਗੇ। ਉਸ ਤੋਂ ਬਾਅਦ ਤੁਹਾਡਾ ਫਾਸਟੈਗ ਦਾ ਨੰਬਰ ਔਰ ਜਿਹੜਾ ਰਜਿਸਟਰਡ ਨੰਬਰ ਹੈ, ਉਸ ਨੂੰ ਫਿਲ ਕਰਨ ਤੋਂ ਬਾਅਦ ਤੁਹਾਡੇ ਫੋਨ 'ਤੇ OTP ਆਏਗਾ, ਜਿਸ ਨੂੰ ਤੁਸੀਂ ਭਰ ਕੇ ਆਪਣੇ ਆਧਾਰ ਕਾਰਡ ਨਾਲ ਫਾਸਟੈਗ ਨੂੰ ਅਤੇ ਗੱਡੀ ਨੂੰ ਕੰਪਲੀਟ ਲਿੰਕ ਕਰੋ, ਤਾਂ ਕਿ ਤੁਹਾਡਾ ਜੋ ਫਾਸਟੈਗ ਹੈ ਕੰਪਲੀਟ KYC ਹੋ ਸਕੇ ਅਤੇ ਤੁਸੀਂ ਨੈਸ਼ਨਲ ਹਾਈਵੇ 'ਤੇ ਫਾਸਟੈਗ ਦਾ ਲਾਭ ਲੈ ਸਕੋ। ਤਾਂ ਇਹ ਕੁਝ ਨਵੇਂ ਨਿਯਮ ਸੈਂਟਰ ਗੌਰਮੈਂਟ ਭਾਰਤ ਸਰਕਾਰ ਵੱਲੋਂ ਜਾਰੀ ਕੀਤੇ ਗਏ ਸੀ, ਜਿਹੜੇ ਪੂਰੇ ਭਾਰਤ ਦੇ ਵਿੱਚ 1 ਫਰਵਰੀ ਤੋਂ ਲਾਗੂ ਹੋ ਰਹੇ ਆ। ਤਾਂ ਇਸ ਤੋਂ ਇਲਾਵਾ ਹੋਰ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅਗਰ ਤੁਸੀਂ ਵੀ LPG free cylinder ਲੈਣਾ ਚਾਹੁੰਦੇ ਹੋ ਤਾਂ ਆਪਣੀ ਨੈਕਸਟ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਉਸ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲੇਗਾ, ਜਿਸ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਭਾਰਤ ਸਰਕਾਰ ਦੁਆਰਾ ਫ੍ਰੀ LPG cylinder ਦਿੱਤੇ ਜਾ ਰਹੇ ਆ, ਉਸ ਦਾ ਫਾਰਮ ਕਿਵੇਂ ਭਰਨਾ ਹੋਵੇਗਾ ਅਤੇ ਕਿਹੜੇ ਡਾਕੂਮੈਂਟ ਲੱਗਣਗੇ। ਹੋਰ ਅਪਡੇਟ ਲਈ ਸਬਸਕ੍ਰਾਈਬ। ਧੰਨਵਾਦ।